ਬੱਬੂ ਮਾਨ ਨੂੰ ਵੀ ਅਸੀਂ ਅਪੀਲ ਕੀਤੀ ਸੀ, ਦੇਖੋ ਇੱਥੇ ਛੱਬੀ ਸਤਾਈ ਤਰੀਕ ਦਾ ਉਹਨਾਂ ਦਾ ਚੌਵੀ ਪੱਚੀ ਛੱਬੀ ਦਾ ਹੈਗਾ ਚੰਡੀਗੜ੍ਹ ਦੇ ਵਿੱਚ, ਉਹ ਪ੍ਰੋਗਰਾਮ ਸੋ ਰੱਦ ਹੋਣਾ ਚਾਹੀਦਾ, ਉਹਨਾਂ ਨੂੰ ਸਜਦਾ ਕਰਨਾ ਚਾਹੀਦਾ।
ਜੀ ਇੱਕ ਪਾਸੇ ਸ਼ਹੀਦੀ ਦਿਹਾੜਾ ਚੱਲ ਰਿਹਾ ਆ ਤੇ ਦੂਜੇ ਪਾਸੇ ਜਿਹੜੇ ਗਾਇਕ ਨੇ ਲਗਾਤਾਰ ਉਹਨਾਂ ਦੇ ਅਖਾੜੇ ਲੱਗ ਰਹੇ ਨੇ ਪੰਜਾਬ ਦੇ ਵਿੱਚ ਤੇ ਹੋਰ ਵੀ ਜਗ੍ਹਾ ਤੇ ਕਾਫੀ ਜਗ੍ਹਾ।
ਇਹਨਾਂ ਨੂੰ ਇਹ ਖਿਆਲ ਰੱਖਣਾ ਚਾਹੀਦਾ। ਅਸੀਂ ਤਾਂ ਅਪੀਲ ਹੀ ਕਰ ਸਕਦੇ ਹਾਂ, ਜੇ ਨਹੀਂ ਇਹ ਰੁਕਦੇ ਤੇ ਫਿਰ ਜਿਹੜੀ ਲੋਕ ਨੇ ਉਹ ਇਹਨਾਂ ਦਾ ਵਿਰੋਧ ਕਰਨਗੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਬਹੁਤ ਵੱਡੀ ਇਹਦੇ ਵਿੱਚ ਕੁਰਬਾਨੀ ਪਰਿਵਾਰ ਦੀ ਦਿੱਤੀ ਹੈ। ਅਨੰਦਪੁਰ ਸਾਹਿਬ ਦਾ ਛੱਡਣਾ, ਗੁਰੂ ਸਾਹਿਬ ਦਾ ਪਰਿਵਾਰ ਵਿਛੋੜਾ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਛੋਟੇ ਸਾਹਿਬਜ਼ਾਦੇ ਸ਼ਹੀਦੀ, ਜਿਹੜੀ ਕਿਤੇ ਵੀ ਇਹਦੇ ਨਾਲ ਦੀ ਕੁਰਬਾਨੀ ਨਹੀਂ ਹੋਈ। ਛੋਟੇ ਸਾਹਿਬਜ਼ਾਦਿਆਂ ਨੇ ਵੱਡੀਆਂ ਕੁਰਬਾਨੀਆਂ ਦੇ ਦਿੱਤੀਆਂ, ਛੋਟੀਆਂ ਜਿੰਦਾਂ ਵੱਡੇ ਸਾਕੇ ਕਰਤੇ ਉਹਨਾਂ ਨੇ। ਇਹਨਾਂ ਨੂੰ ਆਪ ਹੀ ਸੋਚ ਸਮਝ ਕੇ ਆਪਣਾ ਜਿਹੜਾ ਪ੍ਰੋਗਰਾਮ ਆ, ਪਹਿਲੀ ਗੱਲ ਤਾਂ ਉਹ ਇਹਨਾਂ ਦਿਨਾਂ ਦੇ ਵਿੱਚ ਲਾਉਣੀ ਨਾ, ਜਿੰਨੇ ਸਾਲ ਦੇ ਵਿੱਚ ਇਹ ਦਸ ਪੰਦਰਾਂ ਦਿਨ ਦਾ ਸਾਰਾ ਹੁੰਦਾ ਪ੍ਰੋਗਰਾਮ, ਤੇ ਜੇ ਦਸ ਪੰਦਰਾਂ ਦਿਨ ਨਹੀਂ ਲਾਉਣਗੇ ਤਾਂ ਕਿਹੜਾ ਹਫ਼ਤਾ ਆ ਜਾਣੀ ਹੈ। ਬੱਬੂ ਮਾਨ ਨੂੰ ਵੀ ਅਸੀਂ ਅਪੀਲ ਕੀਤੀ ਸੀ, ਦੇਖੋ ਇੱਥੇ ਛੱਬੀ ਸਤਾਈ ਤਰੀਕ ਦਾ ਉਹਨਾਂ ਦਾ ਚੌਵੀ ਪੱਚੀ ਛੱਬੀ ਦਾ ਹੈਗਾ ਚੰਡੀਗੜ੍ਹ ਦੇ ਵਿੱਚ, ਉਹ ਪ੍ਰੋਗਰਾਮ ਸੋ ਰੱਦ ਹੋਣਾ ਚਾਹੀਦਾ, ਉਹਨਾਂ ਨੂੰ ਸਜਦਾ ਕਰਨਾ ਚਾਹੀਦਾ।
ਜੀ
ਆਪਣੇ ਜਾ ਕੇ ਸ੍ਰੀ ਫਤਿਹਗੜ੍ਹ ਸਾਹਿਬ ਉੱਥੇ ਜੋੜ ਮੇਲਾ ਭਰਨਾ ਤੇ ਸ਼ਹੀਦੀ ਉਸ ਦਿਨ, ਉਹ ਦਿਨ ਅਹਿਮ ਨੇ ਨਾ ਉਹ। ਫਿਰ ਅਸੀਂ ਕਿਵੇਂ, ਅਸੀਂ ਕਿਹੜਾ ਇਤਿਹਾਸ ਤੋਂ ਜਾਣੂ ਨਹੀਂ ਹੈਗੇ, ਜਿੰਨੇ ਵੀ ਗਾਇਕ ਨੇ ਸਾਰੇ ਸਿੱਖੀ ਨਾਲ ਜੁੜੇ ਹੋਏ ਨੇ, ਧਾਰਮਿਕ ਗਾਣੇ ਵੀ ਗਾਉਂਦੇ ਨੇ ਉਹ, ਤੇ ਇਹਨਾਂ ਦਿਨਾਂ ਦੇ ਵਿੱਚ ਮੈਂ ਕਹਿੰਦਾ ਉਹਨਾਂ ਨੂੰ ਸੰਕੋਚ ਕਰਨਾ ਚਾਹੀਦਾ, ਸਾਡੀ ਅਪੀਲ ਆ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸ਼ਹੀਦੀ ਦਿਨ ਜਿਹੜੇ ਚੱਲ ਰਹੇ ਨੇ ਦਸੰਬਰ ਦੇ ਮਹੀਨੇ ਦੇ ਵਿੱਚ, ਤਾਂ ਇਸ ਮੌਕੇ ਦੇ ਉੱਤੇ ਜਿਹੜੇ ਕਿ ਗਾਇਕ ਨੇ ਉਹ ਵੀ ਆਪਣੇ ਅਖਾੜੇ ਲਗਾਤਾਰ ਲਗਾ ਰਹੇ ਨੇ, ਜਿਸ ਨੂੰ ਲੈ ਕੇ ਨਿਹੰਗ ਸਿੰਘ ਫੌਜਾਂ ਦੇ ਵੱਲੋਂ ਵੀਡੀਓ ਜਾਰੀ ਕੀਤੀ ਗਈ ਹੈ ਕਿ ਕੋਈ ਵੀ ਜਿਹੜਾ ਕਿ ਸਟੇਜ ਦੇ ਉੱਤੇ ਗਲਤ ਗਾਣੇ ਨਾ ਗਾਏ ਜਾਣ। ਸਾਡੇ ਨਾਲ ਬਾਬਾ ਰਾਜ ਸਿੰਘ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਐ ਸਤਿਗੁਰੂ ਮਹਾਰਾਜ ਦੀ ਕਿਰਪਾ।
ਬਾਬਾ ਜੀ, ਕਿਵੇਂ ਦੇਖਦੇ ਹੋ, ਇੱਕ ਪਾਸੇ ਸ਼ਹੀਦੀ ਦਿਹਾੜਾ ਚੱਲ ਰਿਹਾ ਆ ਤੇ ਦੂਜੇ ਪਾਸੇ ਜਿਹੜੇ ਗਾਇਕ ਨੇ ਲਗਾਤਾਰ ਉਹਨਾਂ ਦੇ ਅਖਾੜੇ ਲੱਗ ਰਹੇ ਨੇ ਪੰਜਾਬ ਦੇ ਵਿੱਚ ਤੇ ਹੋਰ ਵੀ ਜਗ੍ਹਾ ਤੇ ਕਾਫੀ ਜਗ੍ਹਾ?
ਦੇਖੋ, ਅਸੀਂ ਤਾਂ ਅਪੀਲ ਕਰਦੇ ਹਾਂ ਸਾਰਿਆਂ ਨੂੰ
ਜੀ,
ਇਹ ਜਿਹੜੀਆਂ ਦਿਹਾੜੇ ਨੇ ਇਹ ਅਹਿਮ ਇੱਕ ਮਹੀਨਾ ਜਿਹਦੇ ਵਿੱਚ ਸ਼ਹੀਦੀ ਪੰਦਰਵਾੜਾ ਆਉਂਦਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਬਹੁਤ ਵੱਡੀ ਇਹਦੇ ਵਿੱਚ ਕੁਰਬਾਨੀ ਪਰਿਵਾਰ ਦੀ ਦਿੱਤੀ ਆ।
ਜੀ।
ਅਨੰਦਪੁਰ ਸਾਹਿਬ ਦਾ ਛੱਡਣਾ, ਗੁਰੂ ਸਾਹਿਬ ਦਾ ਪਰਿਵਾਰ ਵਿਛੋੜਾ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਛੋਟੇ ਸਾਹਿਬਜ਼ਾਦੇ ਸ਼ਹੀਦੀ, ਜਿਹੜੀ ਕਿਤੇ ਵੀ ਇਹਦੇ ਨਾਲ ਦੀ ਕੁਰਬਾਨੀ ਨਹੀਂ ਹੋਈ। ਛੋਟੇ ਸਾਹਿਬਜ਼ਾਦਿਆਂ ਨੇ ਵੱਡੀਆਂ ਕੁਰਬਾਨੀਆਂ ਦੇ ਦਿੱਤੀਆਂ, ਛੋਟੀਆਂ ਜਿੰਦਾਂ ਵੱਡੇ ਸਾਕੇ ਕਰਤੇ ਉਹਨਾਂ ਨੇ।
ਜੀ।
ਜਿਹੜਾ ਹਰੇਕ ਗੁਰਸਿੱਖਾ, ਸਿੱਖਾਂ ਤੋਂ ਬਿਨਾਂ ਹੋਰ ਵੀ ਜਿਹੜੇ ਧਰਮ ਦੇ ਲੋਕ ਨੇ ਉਹ ਵੀ ਇਹਨਾਂ ਦਿਨਾਂ ਦੇ ਵਿੱਚ ਆ ਕੇ ਜਿਹੜਾ ਬਹੁਤ ਹੀ ਜਿਹੜਾ ਹੈਗਾ ਉਹਨਾਂ ਨੂੰ ਸਿਜਦਾ ਕਰਦੇ ਨੇ, ਉਹਨਾਂ ਦੇ ਸਰਧਾ ਦੇ ਫੁੱਲ ਭੇਟ ਕਰਦੇ ਨੇ ਅਤੇ ਆਪਣੇ ਮਨ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਦੇ ਨੇ। ਅਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜਿਹੜੇ ਗਾਇਕ ਨੇ ਪੰਜਾਬੀ ਹੋਈ ਨੇ, ਕਿਤੇ ਬਾਹਰੋਂ ਤਾਂ ਨਹੀਂ ਕੋਈ ਆਏ।
ਜੀ।
ਇਹਨਾਂ ਨੂੰ ਇਹ ਖਿਆਲ ਰੱਖਣਾ ਚਾਹੀਦਾ। ਅਸੀਂ ਤਾਂ ਅਪੀਲ ਹੀ ਕਰ ਸਕਦੇ ਹਾਂ, ਜੇ ਨਹੀਂ ਇਹ ਰੁਕਦੇ ਤੇ ਫਿਰ ਜਿਹੜੀ ਲੋਕ ਨੇ ਉਹ ਇਹਨਾਂ ਦਾ ਵਿਰੋਧ ਕਰਨਗੇ।
ਹੂੰ
ਇਹਨਾਂ ਨੂੰ ਆਪ ਹੀ ਸੋਚ ਸਮਝ ਕੇ ਆਪਣਾ ਜਿਹੜਾ ਪ੍ਰੋਗਰਾਮ ਆ, ਪਹਿਲੀ ਗੱਲ ਤਾਂ ਉਹ ਇਹਨਾਂ ਦਿਨਾਂ ਦੇ ਵਿੱਚ ਲਾਉਣ ਹੀ ਨਾ, ਜਿੰਨੇ ਸਾਲ ਦੇ ਵਿੱਚ ਇਹ ਦਸ ਪੰਦਰਾਂ ਦਿਨ ਦਾ ਸਾਰਾ ਹੁੰਦਾ ਪ੍ਰੋਗਰਾਮ, ਅਤੇ ਜੇ ਦਸ ਪੰਦਰਾਂ ਦਿਨ ਨਹੀਂ ਲਾਉਣਗੇ ਤਾਂ ਕਿਹੜਾ ਹਫ਼ਤਾ ਆ ਜਾਣੀ ਆ।
ਬਿਲਕੁਲ। ਜੀ।
ਇਸ ਕਰਕੇ ਸਾਡੀ ਸਾਰਿਆਂ ਨੂੰ ਅਪੀਲ ਆ, ਬੱਬੂ ਮਾਨ ਨੂੰ ਵੀ ਅਸੀਂ ਅਪੀਲ ਕੀਤੀ ਸੀ। ਦੇਖੋ ਇੱਥੇ ਛੱਬੀ ਸਤਾਈ ਤਰੀਕ ਦਾ ਉਹਨਾਂ ਦਾ ਚੌਵੀ ਪੱਚੀ ਛੱਬੀ ਦਾ ਹੈਗਾ ਚੰਡੀਗੜ੍ਹ ਦੇ ਵਿੱਚ, ਉਹ ਪ੍ਰੋਗਰਾਮ ਸੋ ਰੱਦ ਹੋਣਾ ਚਾਹੀਦਾ, ਉਹਨਾਂ ਨੂੰ ਸਜਦਾ ਕਰਨਾ ਚਾਹੀਦਾ ਆਪਣੇ ਜਾ ਕੇ ਸ੍ਰੀ ਫਤਿਹਗੜ੍ਹ ਸਾਹਿਬ, ਉੱਥੇ ਜੋੜ ਮੇਲਾ ਭਰਨਾ ਅਤੇ ਸ਼ਹੀਦੀ ਉਸ ਦਿਨ, ਉਹ ਦਿਨ ਇਹੋ ਨੇ ਨਾ ਉਹ।
ਹੂੰ ਜੀ ਹੂੰ ਹੂੰ ਹੂੰ
ਫਿਰ ਅਸੀਂ ਕਿਵੇਂ, ਅਸੀਂ ਕਿਹੜਾ ਇਤਿਹਾਸ ਤੋਂ ਜਾਣੂ ਨਹੀਂ ਹੈਗੇ।
ਬਿਲਕੁਲ।
ਜਿੰਨੇ ਵੀ ਗਾਇਕ ਨੇ ਸਾਰੇ ਸਿੱਖੀ ਨਾਲ ਜੁੜੇ ਹੋਏ ਨੇ, ਧਾਰਮਿਕ ਗਾਣੇ ਵੀ ਗਾਉਂਦੇ ਨੇ ਉਹ, ਅਤੇ ਇਹਨਾਂ ਦਿਨਾਂ ਦੇ ਵਿੱਚ ਮੈਂ ਕਹਿੰਦਾ ਉਹਨਾਂ ਨੂੰ ਸੰਕੋਚ ਕਰਨਾ ਚਾਹੀਦਾ।
ਹੂੰ
ਸਾਡੀ ਅਪੀਲ ਆ ਇਹ ਉਹਨਾਂ ਨੂੰ।
ਹੂੰ
ਬਾਕੀ ਜੇ ਉਹ ਲਾਉਣਗੇ ਤਾਂ ਸੰਗਤ ਉਹਨਾਂ ਦਾ ਵਿਰੋਧ ਕਰੂਗੀ।
ਨਹੀਂ, ਪੈ ਵੈਸੇ ਕਹਿੰਦੇ ਵੀ ਖੁਦ ਸਮਝਦਾਰ ਨੇ ਬੱਬੂ ਮਾਨ ਤਾਂ, ਵੈਸੇ ਵੀ ਗਿਆਨ ਉਹਨਾਂ ਨੂੰ ਕਾਫੀ ਚੀਜ਼ਾਂ ਦਾ, ਅਖਾੜਾ ਜਿਹੜਾ ਕਿ ਉਹਨਾਂ ਛੱਬੀ ਸਤਾਈ ਜਿਹੜਾ ਤੁਸੀਂ ਕਹਿ ਰਹੇ ਹੋ ਨਾ, ਪਰ ਦੂਜੇ ਪਾਸੇ ਇਹ ਵੀ ਗੱਲ ਕਹੀ ਹੈ ਵੀ ਜਿਹੜੇ ਕਿ ਸ਼ਰਾਬ ਵਾਲੇ ਜਾਂ ਹੋਰ ਲੱਚਰ ਗਾਇਕੀ ਉਹ ਨਾ ਕੀਤੀ ਜਾਵੇ, ਇਹ ਵੀ ਕਿਹਾ ਗਿਆ ਆ।
ਅਤੇ ਉਹ ਦੇਖੋ, ਅਸੀਂ ਤਾਂ ਇਹੀ ਕਹਿੰਦੇ ਵੀ ਲੱਚਰ ਜਿਹੜੇ ਹੁਣ ਕੋਈ ਕਰਦੇ ਨੇ, ਇਹ ਇਕੱਲੇ ਉਹ ਇਹ ਜਿਹੜੀ ਲੱਚਰਤਾ ਨਾ, ਲੋਕ ਸੱਭਿਆਚਾਰ ਆ ਜਿਹੜਾ, ਉਹ ਉਹਨੂੰ ਕਹਿੰਦੇ ਸੀ ਲੋਕ ਸੱਭਿਆਚਾਰ ਦਾ ਵਿੱਚ ਜਿਹਦੇ ਵਿੱਚ ਸਾਰਾ ਪਰਿਵਾਰ ਬੈਠ ਕੇ ਉਹ ਸੁਣ ਸਕੇ।
ਹੂੰ ਹੂੰ ਹੂੰ
ਅੱਜ ਜਿਹੜੇ ਸਿੰਗਰ ਨੇ, ਅੱਜ ਸਿੰਗਰਾਂ ਨੇ ਜਿਹੜਾ ਉਹਦਾ ਜਨਾਜ਼ਾ ਕੱਢਤਾ, ਲੋਕ ਸੱਭਿਆਚਾਰ ਦਾ ਨਾਂ ਬਦਨਾਮ ਕਰਤਾ, ਅਤੇ ਉਹ ਇਹੋ ਜਿਹੇ ਗੀਤ ਗਾਉਂਦੇ ਨੇ ਜਿਹੜੇ ਅਸੀਂ ਆਪਣੇ ਪਰਿਵਾਰ ਦੇ ਵਿੱਚ ਨਹੀਂ ਸੁਣ ਸਕਦੇ, ਅਤੇ ਇਹੋ ਜਿਹੀ ਲੱਚਰਤਾ ਇਹਨਾਂ ਨੇ ਫੈਲਾਤੀ ਆ।
ਬਿਲਕੁਲ। ਹੂੰ ਬਿਲਕੁਲ। ਹੂੰ
ਇਸ ਕਰਕੇ ਇਹਨਾਂ ਨੂੰ ਜੇ ਅਸਲ ਪੰਜਾਬ ਦੇ ਵਾਰਸ ਨੇ, ਪੰਜਾਬ ਦੇ ਜਾਏ ਨੇ, ਫਿਰ ਇਹਨਾਂ ਨੂੰ ਸਾਰਿਆਂ ਨੂੰ ਇਹ ਤੁਹੱਈਆ ਕਰਨਾ ਚਾਹੀਦਾ ਵੀ ਲੱਚਰਤਾ ਨਹੀਂ ਫੈਲਾਉਣੀ ਚਾਹੀਦੀ।
ਹੂੰ
ਸੱਭਿਆਚਾਰ ਹੀ ਲੋਕ ਗੀਤ ਜਿਹੜੇ ਪਹਿਲਾਂ ਹੁੰਦੇ ਸੀ, ਜਿਹੜੇ ਪੁਰਾਣੇ ਗਾਇਕ ਸੀ, ਉਹ ਬਹੁਤ ਸੋਹਣੇ ਗਾਉਂਦੇ ਸੀ।
ਹੂੰ
ਇਹਨਾਂ ਦੇ ਵਿੱਚ ਇੱਕ ਗਾਇਕ ਆ, ਮੈਂ ਉਹਦਾ ਨਾਮ ਲੈਣਾ ਚਾਹੁੰਦਾ ਸਪੈਸ਼ਲ ਤੌਰ 'ਤੇ, ਉਹ ਹੈਗਾ ਪਾਲੀ ਦਿੱਤ ਵਾਲੀਆ, ਜਿਹਨੇ ਕਦੇ ਵੀ ਮੈਂ ਸੁਣਿਆ ਨਹੀਂ ਉਹਦਾ ਕੋਈ ਗਾਣਾ, ਕੋਈ ਤੁਸੀਂ ਸੁਣਿਆ ਹੋਵੇ ਹੋ ਸਕਦਾ, ਪਰ ਉਹਨੇ ਜਿੰਨੇ ਵੀ ਅਸਲ ਲੋਕ ਸੱਭਿਆਚਾਰ ਉਹ ਆ ਪਾਲੀ ਦਿੱਤ ਵਾਲੀਆ, ਉਹਨੇ ਜਿੰਨੇ ਵੀ ਗਾਣੇ ਗਾਏ ਨੇ ਬਹੁਤ ਵਧੀਆ, ਜਿਹੜਾ ਗਾਉਂਦਾ ਉਹ ਘਰੇ ਬੈਠ ਕੇ ਸੁਣਨ ਵਾਲੇ ਨੇ, ਵਧੀਆ ਉਹ ਗਾਇਕ ਆ।
ਹੂੰ ਜੀ। ਹੂੰ ਜੀ ਜੀ। ਹੂੰ ਹੂੰ
ਅਤੇ ਸਾਰਿਆਂ ਨੂੰ ਫਿਰ ਉਹਦੀ ਸੋਚ ਅਪਣਾਉਣੀ ਚਾਹੀਦੀ ਆ ਨਾ ਸਾਰਿਆਂ ਨੂੰ।
ਹੂੰ
ਅਤੇ ਪੈਸੇ ਤਾਂ ਮੈਂ ਕਹਿੰਦਾ ਕੰਜਰਾਂ ਕੋਲੇ ਬਥੇਰੇ ਨੇ, ਜੇ ਪੈਸੇ ਤੁਸੀਂ ਕਮਾਉਣੇ, ਲੱਚਰਤਾ ਫੈਲਾਉਣ ਵਾਸਤੇ, ਪੈਸੇ ਕਮਾਉਣ ਵਾਸਤੇ ਲੱਚਰਤਾ ਫੈਲਾਉਣੀ ਆ, ਇਹਦੇ ਨਾਲ ਤੁਹਾਡੀ ਪੰਜਾਬ ਨੂੰ ਕੋਈ ਦੇਣ ਨਹੀਂ ਹੋਊਗੀ।
ਹੂੰ ਹੂੰ ਬਿਲਕੁਲ।
ਅਤੇ ਤੁਸੀਂ ਤਾਂ ਪੰਜਾਬ ਨੂੰ ਵਿਗਾੜ ਰਹੇ ਹੋ, ਪੰਜਾਬ ਦਾ ਮਾਹੌਲ ਵਿਗਾੜ ਰਹੇ ਹੋ।
ਹੂੰ
ਇਸ ਕਰਕੇ ਜਿਹੜੇ ਪੰਜਾਬੀ ਸਿੰਗਰ ਨੇ, ਅਦਾਕਾਰ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਫਿਲਮਾਂ ਦੇ ਵਿੱਚ ਵੀ ਗੰਦ ਪਾਉਂਦੇ ਨੇ, ਇਹਨਾਂ ਨੂੰ ਇਹ ਸੰਕੋਚਣਾ ਚਾਹੀਦਾ ਵੀ ਤੁਸੀਂ ਪੰਜਾਬ ਦੇ ਜਾਏ ਹੋ, ਪੰਜਾਬ ਨੂੰ ਬਚਾਉਣਾ, ਅਸੀਂ ਪੰਜਾਬ ਨੂੰ ਵਿਗਾੜਨਾ ਨਹੀਂ।
ਹੂੰ
ਅਸੀਂ ਨਵੀਂ ਜਨਰੇਸ਼ਨ ਨੂੰ ਤੁਹਾਡੇ ਗਾਣੇ ਤੋਂ ਕਿਸੇ ਦੇ ਮਿਲੂਗੀ।
ਹੂੰ
ਤੁਸੀਂ ਇਹੋ ਜਿਹੇ ਗਾਣੇ ਗਾਉਂਦੇ ਜਿਹਨੂੰ ਕੋਈ ਸੁਣ ਹੀ ਨਹੀਂ ਸਕਦਾ ਹੈਗਾ।
ਬਿਲਕੁਲ। ਹੂੰ
ਇਸ ਕਰਕੇ ਜਿਹੜੀ ਨਵੀਂ ਪੀੜ੍ਹੀ ਆ ਉਹ ਇਹ ਜ਼ਿਆਦਾ ਇੱਧਰ ਧਿਆਨ ਕਰਕੇ ਉਹ ਇਹੋ ਜਿਹੀ ਮੰਡੀਰ ਗਾਣੇ, ਦੋ ਗਾਣੇ ਗਾਉਂਦੇ ਨੇ ਜੋੜੀ, ਉਹਨਾਂ ਦਾ ਹੱਥ ਹੀ ਲਾ ਦਿੰਦੇ ਨੇ।
ਹੂੰ ਬਿਲਕੁਲ।
ਅਤੇ ਫਿਰ ਜਿਹੜੇ ਕੋਈ ਕਈ ਵਾਰੀ ਫਿਰ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ, ਫਿਰ ਉਹ ਰੌਲਾ ਪਾਉਂਦੇ ਫਿਰਦੇ ਨੇ।
ਹੂੰ
ਇਸ ਕਰਕੇ ਇਹਨਾਂ ਨੂੰ ਜੇ ਲੋਕ ਸੱਭਿਆਚਾਰ ਦੀ ਕਦਰ ਕਰਨੀ ਚਾਹੀਦੀ ਹੈ, ਪੰਜਾਬ ਦੀ ਕਦਰ ਕਰਨੀ ਚਾਹੀਦੀ ਹੈ। ਸਾਰੇ ਅਦਾਕਾਰਾਂ ਨੂੰ ਇਹੀ ਬੇਨਤੀ ਹੈ, ਲੱਚਰਤਾ ਨਾ ਫੈਲਾਉਣ।
ਹੂੰ
ਅਤੇ ਜਿਸ ਦਿਨ ਫਿਰ ਖਾਲਸਾ ਪੰਥ ਉੱਠ ਖੜ੍ਹਿਆ, ਫਿਰ ਤੁਹਾਨੂੰ ਫਿਰ ਫਿਰ ਭੱਜਦੇ ਨੂੰ ਰੋਹ ਭੱਜਦੇ ਹੋ ਫਿਰ।
ਹੂੰ
ਇਸ ਕਰਕੇ ਅਸੀਂ ਕਹਿਣਾ ਚਾਹੁੰਦੇ, ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਸਾਡੇ ਸਾਰੇ ਵੀਰ ਹੋ, ਸਾਥੋਂ ਛੋਟੇ ਵੀ ਨੇ, ਵੱਡੇ ਵੀ ਨੇ, ਅਤੇ ਤੁਸੀਂ ਜਿਹੜੇ ਪੰਜਾਬ ਦੇ ਜਾਇਆਂ ਦੀ ਗੱਲ ਕਰੋ ਵੀ ਅਸੀਂ ਪੰਜਾਬ ਦੇ ਜਾਏ ਹਾਂ, ਅਸੀਂ ਪੰਜਾਬ ਦੇ ਜਿਹੜੇ ਰਹਿਣ ਵਾਲੇ ਹਾਂ, ਉਹੋ ਜਿਹੀ ਉਹ ਜ਼ਰੂਰ ਗੀਤ ਗਾਓ। ਅਸੀਂ ਇਹ ਨਹੀਂ ਕਹਿੰਦੇ ਤੁਸੀਂ ਨਾ ਗਾਓ, ਗਾਓ, ਪਰ ਜਿਹੜੇ ਪੰਜਾਬ ਨੂੰ ਸਮਰਪਿਤ ਹੋਣ, ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਜਿਹੜੇ ਵਧੀਆ ਰਾਹ 'ਤੇ ਪਾਉਣ, ਇਹੋ ਜਿਹੇ ਸਾਨੂੰ ਗੀਤ ਗਾਉਣੇ ਚਾਹੀਦੇ ਨੇ।
ਹੂੰ
ਇਹਨਾਂ ਦਿਨਾਂ ਦੇ ਵਿੱਚ ਜਿਹੜਾ ਕੋਈ ਐਸਾ ਅਖਾੜਾ ਨਾ ਲਾਇਆ ਜਾਵੇ ਅਤੇ ਐਸਾ ਕੋਈ ਪ੍ਰੋਗਰਾਮ ਕੀਤਾ ਜਾਵੇ ਜਿਹਦੇ ਨਾਲ ਜਿਹੜੇ ਗੁਰਸਿੱਖ ਨੇ ਉਹਨਾਂ ਦੇ ਮਨ ਨੂੰ ਠੇਸ ਪਹੁੰਚੇ।
ਹੂੰ
ਇਹ ਸਾਰਿਆਂ ਨੂੰ ਸੰਕੋਚ ਕਰਨਾ ਚਾਹੀਦਾ।
ਬਿਲਕੁਲ ਬਾਬਾ ਜੀ, ਇੱਥੇ ਇੱਕ ਗੱਲ ਹੋਰ ਵੀ ਸੀਗੀ, ਰਣਜੀਤ ਬਾਵਾ ਨੇ, ਪੰਜਾਬੀ ਗਾਇਕ ਨੇ, ਉਹਨਾਂ ਦਾ ਅਖਾੜਾ ਜਦੋਂ ਹਿਮਾਚਲ ਦੇ ਵਿੱਚ ਲੱਗਦਾ ਤਾਂ ਕੈਂਸਲ ਕਰਵਾ ਕਰਵਾ ਦਿੱਤਾ ਜਾਂਦਾ ਆ। ਤਾਂ ਹੁਣ ਕਹਿੰਦੇ ਵੀ ਤੀਜਾ ਵਾਰੀ ਚੌਥਾ ਆ ਵੀ ਜਿਹੜਾ ਉਹਨਾਂ ਦਾ ਪ੍ਰੋਗਰਾਮ ਕੈਂਸਲ ਕਰਾਇਆ, ਤੇ ਉਹਨਾਂ ਨੇ ਅਪੀਲ ਕੀਤੀ ਹੈ ਹਿਮਾਚਲ ਦੇ ਜਿਹੜੇ ਕਿ ਸੀ ਐਮ ਨੇ ਵੀ ਭਾਈ ਇੱਦਾਂ ਦਾ ਨਾ ਕੀਤਾ ਜਾਵੇ। ਇਹ ਵੀ ਗੱਲਾਂ ਉੱਠ ਰਹੀਆਂ ਨੇ ਉਹਦੇ ਵਿੱਚ।
ਦੇਖੋ, ਕਈ ਗਾਇਕ ਜਿਹੜੇ ਗਾਉਂਦੇ ਨੇ, ਕਈ ਵਾਰੀ ਨਾ ਜਿਹੜੇ ਸਾਡੇ ਲੋਕ ਨੇ, ਕੋਈ ਗਾਉਂਦੇ ਤਾਂ ਸਹੀ ਨੇ ਉਹ, ਪਰ ਮਾੜੀ ਜਿਹੀ ਕੋਈ ਉਹਨਾਂ ਦੇ ਗਲਤਫਹਿਮੀ ਹੋਈ ਜਦੋਂ, ਫਿਰ ਉਹ ਨਹੀਂ ਦੇਖਦੇ ਵੀ ਕਿਸ ਤਰ੍ਹਾਂ ਕਰਕੇ ਗੱਲਬਾਤ ਆ, ਉਹ ਫਿਰ ਉੱਧਰ ਹੀ ਕੰਮ ਦੱਬ ਦਿੰਦੇ ਨੇ, ਉਹ ਦੂਜੇ ਪਾਸੇ ਉਲਟ ਚੱਲ ਪੈਂਦੇ ਨੇ।
ਹੂੰ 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 ਹੂੰ
ਹੁਣ ਜਿਹੜੇ ਹਿਮਾਚਲ ਵਾਲੇ ਨੇ, ਉਹਨੇ ਤਾਂ ਚਲੋ ਦੂਸਰੇ ਉਲਟ ਕੱਢਿਆ ਗਾਣਾ, ਉਹਨਾਂ ਨੂੰ ਐਂ ਹੋ ਗਿਆ ਵੀ ਕਿਤੇ ਸਾਨੂੰ ਨੁਕਸਾਨ ਪਹੁੰਚਾਉਣ ਵਾਸਤੇ ਸਾਡੇ ਧਰਮ ਨੂੰ ਇਹਦੇ ਨਾਲ ਹੇਠੀ ਹੁੰਦੀ ਆ, ਉਹਨਾਂ ਦੇ ਮਨਾਂ ਦੇ ਵਿੱਚ ਇਹ ਹੋ ਰਿਹਾ।
ਹੂੰ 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 ਹੂੰ
ਪਰ ਜੇ ਉਹ ਪਹਿਲਾਂ ਹੀ ਸਹੀ ਢੰਗ ਨਾਲ ਉਹਨੂੰ ਦੱਸਿਆ ਜਾਂਦਾ ਤਾਂ ਹੋ ਸਕਦਾ ਨਾ ਵਿਰੋਧ ਹੁੰਦਾ।
ਹੂੰ
ਅਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਜਦੋਂ ਕਿਸੇ ਵੀ ਧਰਮ ਦੇ ਖਿਲਾਫ ਜਾਂ ਕੋਈ ਹੋਰ, ਇਹ ਸੋਚ ਸਮਝ ਕੇ ਗਾਉਣਾ ਚਾਹੀਦਾ।
ਹੂੰ
ਸਾਰੇ ਸਤਿਕਾਰਯੋਗ ਨੇ, ਪਰ ਜਦੋਂ ਗਲਤਫਹਿਮੀ ਹੋ ਜੇ, ਗਲਤਫਹਿਮੀ ਫਿਰ ਉਹਨੇ ਦੂਰ ਵੀ ਕਰਨੀ ਚਾਹੀਦੀ ਹੈ ਜਾ ਕੇ ਬੈਠ ਕੇ, ਫਿਰ ਗੱਲ ਬਣਨੀ ਬਣਦੀ ਆ।
ਬਿਲਕੁਲ। ਹੂੰ ਹੂੰ
ਜਿਸ ਤਰ੍ਹਾਂ ਆ ਪਿੱਛੇ ਜੇ ਬਗ ਆਹ ਜਿਹੜਾ ਬਗੇਸ਼ਵਰ ਬਾਬਾ, ਉਹਨੇ ਤਾਂ ਗੱਲ ਕੀਤੀ, ਸੰਭਲ ਦੇ ਵਿੱਚ ਇੱਕ ਮੰਦਰ ਆ, ਮਸਜਿਦ ਬਣੀ ਹੋਈ ਆ ਹੁਣ, ਅਤੇ ਹਰੀ ਹਰਮੰਦਰ, ਉਹਨੇ ਤਾਂ ਉਹਦੀ ਗੱਲ ਕੀਤੀ, ਸਾਡੇ ਵਾਲਿਆਂ ਨੇ ਦੂਜੇ ਪਾਸੇ ਹਰਮੰਦਰ ਸਾਹਿਬ ਦਾ ਜਿਉਂ ਚੱਕਿਆ ਰੌਲਾ ਪਾਤਾ, ਅਸੀਂ ਐਂ ਕਰ ਦਾਂਗੇ।
ਹੂੰ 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 ਹੂੰ
ਉਹ ਗੱਲ ਦਾ ਮਤਲਬ ਦੇਖਣਾ ਚਾਹੀਦਾ।
ਬਿਲਕੁਲ।
ਉਹ ਕੋਈ ਗੱਲ ਨਹੀਂ, ਉਹਨੇ ਗੱਲ ਕੀਤੀ ਉੱਥੇ ਦੀ ਕੀਤੀ ਆ, ਅਤੇ ਅਸੀਂ ਆਪਦੇ ਵਾਲੇ ਪਾਸੇ ਲੈ ਜਾਂਦੇ ਹਾਂ, ਦੂਜੇ ਤਾਰ ਖਿੱਚ ਕੇ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ।
ਹੂੰ ਹੂੰ ਹੂੰ
ਸੋਚਦੇ ਨਹੀਂ ਹੈਗੇ ਵੀ ਗੱਲਾਂ ਕਿੱਧਰ ਨੂੰ ਜਾਂਦੀਆਂ। ਜਿਹੜੇ ਗਲਤ ਫਹਿਮੀ ਹੋ ਜਦੋਂ ਗਲਤ ਫਹਿਮੀ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਜਾਇਆ ਕਰਦਾ, ਅਤੇ ਇਸ ਕਰਕੇ ਇਹ ਗਲਤ ਫਹਿਮੀਆਂ ਜਿਹੜੀਆਂ ਨੇ ਦੂਰ ਕਰਨੀਆਂ ਚਾਹੀਦੀਆਂ ਨੇ।
ਹੂੰ ਹੂੰ ਹੂੰ
ਅਤੇ ਮੈਂ ਵਾਰ-ਵਾਰ ਸਾਰਿਆਂ ਨੂੰ ਇਹੀ ਅਪੀਲ ਕਰਦਾ, ਜਦੋਂ ਵੀ ਕੋਈ ਗੀਤ ਗਾਉਣਾ ਸੱਭਿਆਚਾਰ ਦੇ ਗਾਓ, ਅਤੇ ਜਿਹਦੇ ਨਾਲ ਸਾਰਿਆਂ ਦਾ ਸਤਿਕਾਰ ਹੋਵੇ, ਸਾਰੇ ਧਰਮਾਂ ਨੂੰ ਦੇਖ ਕੇ ਗਾਓ। ਅਸੀਂ ਸਿੱਖ ਹਾਂ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਅਤੇ ਕਰਨਾ ਵੀ ਚਾਹੀਦਾ, ਅਤੇ ਵਿਰੋਧ ਨਾ ਹੋਵੇ ਕਿਸੇ ਚੀਜ਼ ਦਾ, ਇਹ ਅਪੀਲ ਆ ਸਾਰਿਆਂ ਨੂੰ।
ਬਿਲਕੁਲ। ਹੂੰ ਤੁਸੀਂ ਆਹ ਗੱਲ ਕੀਤੀ ਹੈ, ਇੱਕ ਪ੍ਰਧਾਨ ਸਾਹਿਬ ਨੇ ਸਿੱਧਾ ਹੀ ਬੀਬੀ ਜਗੀਰ ਕੌਰ ਦੀ ਵੀ ਗੱਲ ਆਈ ਆ ਕਿ ਸ਼ਬਦਾਵਲੀ ਸਹੀ ਨਹੀਂ ਵਰਤੀ ਗਈ, ਤਾਂ ਅੱਜ ਮਹਿਲਾ ਕਮਿਸ਼ਨ ਦੇ ਕੋਲੋਂ ਮਾਫੀ ਮੰਗਣ ਆਏ ਸੀਗੇ। ਉਸ ਬਾਰੇ ਕੀ ਕਹਿਣਾ ਤੁਹਾਡਾ, ਕਿਉਂਕਿ ਸ਼ਬਦਾਵਲੀ ਬੜੀ ਗਲਤ ਬੋਲੀ ਗਈ ਆ ਬੀਬੀ ਜਗੀਰ ਕੌਰ ਨੂੰ?
ਦੇਖੋ, ਜਦੋਂ ਕਿਸੇ ਨੂੰ ਅਸੀਂ ਜਿਹੜਾ ਜਿਹੜਾ ਫੋਨ ਆ ਨਾ, ਮੋਬਾਇਲ ਆ,
ਹੂੰ
ਇਹ ਇੱਕ ਜਜੂਸੀ ਦੀ ਕੰਮ ਕਰਦਾ।
ਹੂੰ
ਜਦੋਂ ਕਿਸੇ ਦਾ ਫੋਨ ਆਉਂਦਾ ਹੁੰਦਾ ਕੋਈ, ਚਲੋ ਤੁਹਾਡੇ ਕੋਈ ਉਹਦਾ ਨਾਲ ਹੋਣੀ ਪੁਰਾਣਾ, ਅਤੇ ਉਹ ਸੋਚ ਸਮਝ ਕੇ ਬੋਲੋ, ਉਹਦੇ ਦੇਣੇ ਦੇ ਲੈਣੇ ਪੈ ਜਾਂਦੇ ਨੇ।
ਹੂੰ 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 ਹੂੰ
ਹੁਣ ਜਿਵੇਂ ਪ੍ਰਧਾਨ ਨੂੰ ਨਹੀਂ ਸੀ ਪਤਾ ਸੀ ਵੀ ਇਹ ਐਂ ਗੱਲ ਬਣ ਜੂਗੀ, ਉਹ ਸਾਰੀ ਉਲਟ ਪੈ ਗਈ।
ਹੂੰ ਹੂੰ
ਦੇਖੋ, ਇਹਦੇ ਵਿੱਚ ਜਿਹੜੇ ਧਾਮੀ ਆ ਨਾਲੇ ਜਗੀਰ ਕੌਰ ਆ, ਇੱਕੋ ਬੇਲ ਦੇ ਕੱਦੂ ਨੇ। ਇਹ ਤਾਂ ਸਿਰਫ ਬੌਲੇ ਲੋਕ ਨੇ ਜਿਹੜੇ ਸਾਡੇ ਇੱਕ ਦੂਜੇ ਨੂੰ ਮਾੜਾ ਕਹਿੰਦੇ ਨੇ, ਫਿਰ ਇਕੱਠੇ ਹੋ ਜਾਂਦੇ ਨੇ।
ਹੂੰ ਹੂੰ ਹੂੰ
ਅਤੇ ਇਹ ਉਹੀ ਜਾਣਨ, ਸਾਨੂੰ ਇਹਦੇ ਬਾ ਵਿੱਚ ਨਹੀਂ ਨਾ ਅਸੀਂ ਪੈਣਾ ਚਾਹੁੰਦੇ ਹਾਂ, ਨਾ ਸਾਨੂੰ ਲੋੜ ਆ।
ਹੂੰ ਹੂੰ
ਸਭ ਨੂੰ ਲੋਕਾਂ ਨੂੰ ਪਤਾ ਵੀ ਧਾਮੀ ਕਿਹਾ ਜਾ ਅਤੇ ਜੰਗੀਰ ਕੌਰ ਕਿਹੜਾ ਦੁੱਧ ਧੋਤੀ ਹੈ, ਉਹਦਾ ਵੀ ਪਿੱਛੇ ਸਾਰਾ ਕੁਝ ਹੋਇਆ ਹੋਇਆ।
ਹੂੰ ਹੂੰ ਹੂੰ
ਇਹ ਸਾਰੇ ਇੱਕੋ ਹੀ ਨੇ। ਇਹਦਾ ਲੋਕਾਂ ਦੇ ਵਿੱਚ ਬਸ ਦੁਬਾਰੇ ਆਪਦਾ ਕਹਿਣਾ ਚਾਹੁੰਦੇ ਨੇ ਵੀ ਬਾਦਲ ਆ ਜੇ ਅਸੀਂ ਚੰਗੇ ਬਣ ਜਾਈਏ, ਪਰ ਇਹ ਨਹੀਂ ਬਣ ਸਕਦੇ। ਸਾਰਿਆਂ ਨੂੰ ਪਤਾ, ਜੰਗੀਰ ਕੌਰ ਬਾਰੇ ਵੀ ਪਤਾ, ਧਾਮੀ ਬਾਰੇ ਵੀ ਪਤਾ, ਕਿੰਨੇ ਕੁ ਪਾਣੀ 'ਚ ਨੇ ਇਹ, ਸਾਰੇ ਲੋਕ ਜਾਣਦੇ ਨੇ ਇਹਨਾਂ ਨੂੰ।
ਹੂੰ ਹੂੰ ਬਿਲਕੁਲ। ਬਾਬਾ ਜੀ, ਕਿਸਾਨੀ ਦੀ ਗੱਲ ਕਰੀਏ, ਡੱਲੇਵਾਲ ਸਾਹਿਬ ਲਗਾਤਾਰ ਅਠਾਰਾਂ ਵੀਹ ਦਿਨ ਤੇ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਨੇ ਵਰਤ ਰੱਖਿਆ ਹੋਇਆ ਜਿਹੜਾ ਕਹਿ ਦਿੰਦੇ ਆਪਾਂ। ਹੁਣ ਤੱਕ ਨਾ ਕੋਈ ਸਰਕਾਰ ਸੁਣ ਰਹੀ ਹੈ, ਨਾ ਕੇਂਦਰ ਸੁਣ ਰਹੀ ਹੈ, ਮਰਦ ਵਰਤ ਤੇ ਬੈਠੇ ਨੇ ਹੁਣ।
ਦੇਖੋ, ਜਿਹੜੀ ਸਰਕਾਰ ਆ ਉਹ ਹਮੇਸ਼ਾ ਹੀ ਕਿਸਾਨੀ ਦੇ ਵਿਰੁੱਧ ਰਹੀ ਆ।
ਹੂੰ
ਭਾਜਪਾ ਸਰਕਾਰ ਨੇ ਦੇਸ਼ ਦਾ ਜਨਾਜ਼ਾ ਕੱਢਤਾ, ਇਹਨੇ ਸਾਰੀ ਚੀਜ਼, ਕੋਈ ਦੱਸੋ ਅਸੀਂ ਵੀ ਕਿਹੜੀ ਚੀਜ਼ ਰੱਖੀ ਹੈ, ਸਾਰੀ ਵੇਚਤੀ।
ਹੂੰ
ਜੇ ਕੋਈ ਧਰਨੇ ਲਾਉਂਦਾ ਕਿਸਾਨ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨਣਾ ਚਾਹੀਦੀਆਂ ਨੇ।
ਹੂੰ
ਜੇ ਇਹ ਮੰਨ ਲੈਂਦੇ ਨੇ, ਮੁੜ ਕੇ ਉਹਨੂੰ ਲਾਗੂ ਨਹੀਂ ਕਰਦੇ।
ਹੂੰ
ਜਿਹੜਾ ਇੱਥੇ ਬੰਦੀ ਸਿੰਘਾਂ ਦਾ ਸੰਘਰਸ਼ ਚੱਲਦਾ,
ਬਿਲਕੁਲ।
ਪ੍ਰਧਾਨ ਮੰਤਰੀ ਜਦੋਂ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸੁਲਤਾਨਪੁਰ ਲੋਧੀ ਮਨਾਇਆ, ਉੱਥੇ ਆਇਆ ਸੀ
ਹੂੰ
ਤੇ ਉੱਥੇ ਕਹਿ ਕੇ ਗਿਆ ਸੀ ਵੀ ਅਸੀਂ ਜਿੰਨੇ ਬੰਦੀ ਸਿੰਘ ਨੇ ਰਿਹਾ ਕਰਾਂਗੇ,
ਹੂੰ
ਤੇ ਅੱਜ ਤੱਕ ਰਿਹਾ ਤਾਂ ਕੋਈ ਨਹੀਂ ਕੀਤੀ ਇਹਨਾਂ ਨੇ।
ਬਿਲਕੁਲ।
ਰਿਹਾ ਤਾਂ ਕੀ ਕਰਨੇ ਸੀ, ਹੋਰ ਫਸਾ ਕੇ ਅੰਦਰ ਰੱਖ ਡਿਬਰੂਗੜ੍ਹ ਭੇਜਤੇ।
ਹੂੰ
ਇਹ ਆਪਦੀ ਜ਼ਬਾਨ ਦੇ ਪੱਕੇ ਨਹੀਂ ਹੁੰਦੇ, ਇਹ ਗਿਰਗਿਟ ਵਾਂਗੂ ਰੰਗ ਬਦਲਦੇ ਨੇ।
ਹੂੰ
ਜਿਹੜੇ ਰਾਜਨੀਤਿਕ ਲੋਕ ਨੇ, ਕਹਿੰਦੇ ਕੁਛ ਹੋਰ ਨੇ, ਕਰਦੇ ਕੁਛ ਹੋਰ ਨੇ।
ਬਿਲਕੁਲ।
ਤੇ ਇਸੇ ਤਰ੍ਹਾਂ ਕਿਸਾਨਾਂ ਨੂੰ ਇਹਨਾਂ ਨੇ ਕਈ ਵਾਰੀ ਕਹਿ ਤਾ ਵੀ ਤੁਹਾਡੇ ਅਸੀਂ ਜਿਹੜੇ ਹੈਗੇ ਨੇ ਮੰਗਾਂ ਨੇ ਤੁਹਾਡੀਆਂ ਮੰਨਾਂਗੇ, ਤੁਸੀਂ ਧਰਨੇ ਹਟਾ ਦਿਓ।
ਹੂੰ ਹੂੰ
ਚਲੋ ਭਰੋਸੇ ਦੇ ਵਿੱਚ ਆ ਕੇ ਜਿਹੜੇ ਲੋਕ ਨੇ, ਲੀਡਰ ਨੇ, ਉਹ ਧਰਨੇ ਚੱਕ ਲੈਂਦੇ ਨੇ।
ਹੂੰ
ਤੇ ਹੁਣ ਜਦੋਂ ਪਤਾ ਲੱਗ ਗਿਆ ਵੀ ਇਹਨਾਂ ਨੇ ਸਾਡੀਆਂ ਨਹੀਂ ਮੰਗਾਂ ਮੰਨੀਆਂ, ਹੁਣ ਇਹ ਦੂਸਰਾ ਕਿਸਾਨੀ ਮੋਰਚਾ ਜਿਹੜਾ ਦੂਜਾ ਭਾਗ ਚੱਲਦਾ, ਇਹਦੇ ਵਿੱਚ ਤੇਰ੍ਹਾਂ ਫਰਵਰੀ ਨੂੰ ਮੈਨੂੰ ਲੱਗਦਾ ਇਹ ਮੋਰਚਾ ਲੱਗਿਆ ਸੀਗਾ।
ਹੂੰ ਬਿਲਕੁਲ।
ਉਦੋਂ ਵੀ ਇਹਨਾਂ ਨੇ ਬਹੁਤ ਨੁਕਸਾਨ ਕੀਤਾ ਵੀ ਅਸੀਂ ਦਿੱਲੀ ਜਾਣਾ।
ਹੂੰ
ਉਦੋਂ ਵਿੱਚ ਮੁੰਡੇ ਨੌਜਵਾਨ ਵੀ ਮਰੇ ਨੇ, ਫੱਟੜ ਵੀ ਬਹੁਤ ਹੋਏ ਨੇ, ਤੇ ਕਈਆਂ ਦੇ ਅਜੇ ਤੱਕ ਸਰੀਰ ਕੰਡਮ ਹੋਏ, ਅੱਜ ਤੱਕ ਨਹੀਂ ਠੀਕ ਆਏ, ਅੱਜ ਤੱਕ ਵੀ ਉਹ ਰੋਗੀ ਪਏ ਨੇ ਇਹਨੇ ਸਰਕਾਰ ਦੀ ਬਦੌਲਤ।
ਬਿਲਕੁਲ। ਫੱਟੜ ਵੀ ਹੋਏ ਨੇ। ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਤੇ ਦੁਬਾਰਾ ਫੇਰ ਇਹਨਾਂ ਨੇ ਹੁਣ ਚਾਰ ਪੰਜ ਦਿਨਾਂ ਤੋਂ ਛੇੜਾ ਛੇੜਿਆ ਵੀ ਅਸੀਂ ਦਿੱਲੀ ਜਾਣਾ।
ਹੂੰ
ਤੇ ਮੈਂ ਕਿਸਾਨਾਂ ਨੂੰ ਐਂ ਕਹਿਣਾ ਚਾਹੁੰਦਾ ਵੀ ਉੱਥੇ ਦਿੱਲੀ ਕੀ ਰੱਖਿਆ ਹੋਇਆ ਤੁਹਾਡਾ?
ਹੂੰ
ਜਿਹੜੇ ਜਦੋਂ ਸਾਨੂੰ ਸਰਕਾਰ ਨਹੀਂ ਜਾਣ ਦਿੰਦੀ, ਫਿਰ ਤੁਸੀਂ ਕਿਉਂ ਨੌਜਵਾਨਾਂ ਨੂੰ ਉਹ ਕਰਦੇ ਹੋ? ਕਿਉਂ ਜਿਹੜੇ ਕੀਮਤੀ ਜਾਨਾਂ ਨੇ ਇਹ ਮੁੜ ਕੇ ਜਦੋਂ ਕੋਈ ਚਲਿਆ ਜਾਂਦਾ ਫਿਰ ਅਸੀਂ ਰੌਲਾ ਪਾਉਂਦੇ ਫਿਰਦੇ ਹਾਂ।
ਹੂੰ ਉਹੀ ਹੈ ਵੀ ਫਰਕ ਤਾਂ ਪੈ ਜਾਂਦਾ ਉਹਨਾਂ ਨੂੰ ਬਿਲਕੁਲ ਵੀ।
ਉਹਨਾਂ ਨੂੰ ਕਿ ਸਰਕਾਰ ਨੂੰ ਪਹਿਲਾਂ ਇੰਨੇ ਬੰਦੇ ਮਰ ਗਏ ਸਾਡੇ, ਕੋਈ ਉਹਨਾਂ ਦੇ ਕੰਨ 'ਤੇ ਜੂੰ ਸਰਕੀ ਆ?
ਹੂੰ ਹੂੰ ਬਿਲਕੁਲ।
ਕੋਈ ਐਸੀ ਠੋਸ ਨੀਤੀ ਬਣਾਉਣੀ ਚਾਹੀਦੀ ਹੈ ਜਿਹਦੇ ਨਾਲ ਸਰਕਾਰ ਨੂੰ ਗੋਡਿਆਂ ਪਾਉਣ। ਦੇਖੋ, ਇਹਨਾਂ ਨੇ ਦੋ ਰਸਤੇ ਬੰਦ ਕਰੇ, ਸ਼ੰਭੂ ਬਾਰਡਰ ਵੀ ਬੰਦ ਆ, ਖਨੌਰੀ ਬੰਦ ਆ।
ਹੂੰ ਹੂੰ
ਮੈਂ ਕਹਿੰਦਾ ਵੀ ਸਾਰੇ ਜਿੰਨੇ ਪੰਜਾਬ ਨੂੰ ਰਸਤੇ ਆਉਂਦੇ ਨੇ ਦਿੱਲੀ ਤੋਂ, ਉਹ ਸਾਰੇ ਬੰਦ ਕਰ ਦੇਣੇ ਚਾਹੀਦੇ ਨੇ।
ਬਿਲਕੁਲ।
ਇਹ ਤਾਂ ਅਸੀਂ ਕਰ ਸਕਦੇ ਨਾ ਬੰਦ, ਰੇਲਾਂ ਬੰਦ ਕਰ ਦਿਓ, ਸੰਪਰਕ ਜਮੀ ਤੋੜ ਦਿਓ।
ਹੂੰ ਹੂੰ
ਗਾਹਾਂ ਇੱਧਰ ਹੋਰ ਵੀ ਸੂਬੇ ਲੱਗਦੇ ਨੇ, ਜੰਮੂ ਕਸ਼ਮੀਰ ਵੀ ਆ, ਵੱਡੀ ਇੰਡਸਟਰੀ ਆ ਜਿਹੜੀ ਜਿਹੜੀ ਆਪਣੇ ਉਹ ਹੈਗੀ ਆ ਹਿਮਾਚਲ ਦੇ ਵਿੱਚ।
ਹੂੰ
ਜਦੋਂ ਉਹਨਾਂ ਦੇ ਰਸਤੇ ਬੰਦ ਹੋ ਗਏ ਤੇ ਇਹਨਾਂ ਦੀਆਂ ਚੰਘਿਆੜਾਂ ਨਿਕਲ ਜਾਣਗੀਆਂ, ਸਾਰਾ ਕੁਛ ਇਹਨਾਂ ਨੇ ਮੰਨ ਲੈਣਾ।
ਬਿਲਕੁਲ। ਹੂੰ
ਤੇ ਹੁਣ ਵੀ ਜਿਹੜਾ ਇੱਕ ਦੁਬਾਰਾ ਡੱਲੇਵਾਲ ਸਾਹਿਬ ਨੇ ਮੋਰਚੇ ਦੇ ਵਿੱਚ ਜਾਨ ਪਾਤੀ, ਮਰਨ ਵਰਤ, ਪਹਿਲਾਂ ਵੀ ਕਈ ਵਾਰੀ ਡੱਲੇਵਾਲ ਸਾਹਿਬ ਨੇ ਰੱਖੇ ਵਰਤ, ਉਹ ਫਿਰ ਤੋੜਦੇ ਰਹੇ।
ਹੂੰ ਹੂੰ ਹੂੰ
ਤੇ ਐਤਕੀ ਤਾਂ ਜਿਹੜਾ ਹੈਗਾ ਉਹ ਉਹਨਾਂ ਨੇ ਜਿਹੜਾ ਕੁਛ ਵੀ ਨਹੀਂ ਬਾਈ ਦਿਨਾਂ ਤੋਂ ਖਾਧਾ।
ਹੂੰ
ਸਾਰੇ ਜਿੰਨੇ ਵੀ ਰਾਜਨੀਤਿਕ ਆਗੂ ਨੇ, ਧਾਰਮਿਕ ਆਗੂ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰੇ ਡੱਲੇਵਾਲ ਸਾਹਿਬ ਨਾਲ ਖੜ੍ਹ ਗਏ, ਖੜ੍ਹਨਾ ਵੀ ਚਾਹੀਦਾ।
ਹੂੰ
ਦੇਖੋ, ਉਹਨੇ ਅੱਜ ਤੱਕ ਆਪਦਾ ਜਿਹੜਾ ਕੁਛ ਨਹੀਂ ਖਾਧਾ ਪੀਤਾ, ਡਾਕਟਰਾਂ ਦੇ ਉੱਥੇ ਟੀਮ ਮੌਜੂਦ ਆ।
ਬਿਲਕੁਲ। ਹੂੰ
ਸੁਪਰੀਮ ਕੋਰਟ ਨੇ ਵੀ ਕਹਿ ਤਾ ਵੀ ਇਹਨਾਂ ਦੀਆਂ ਮੰਗਾਂ ਮੰਨੋ।
ਹੂੰ
ਜਿਹੜਾ ਭਾਰਤ ਦਾ ਰਾਸ਼ਟਰਪਤੀ ਆ ਧਨਖੜ, ਉਪ ਰਾਸ਼ਟਰਪਤੀ, ਉਹਨੇ ਵੀ ਕਿਹਾ ਸਪੈਸ਼ਲ ਖੇਤੀਬਾੜੀ ਮੰਤਰੀ ਨੂੰ ਵੀ ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਮੰਗ।
ਜੀ, ਹੂੰ ਹੂੰ ਬਿਲਕੁਲ।
ਪਰ ਇਹ ਨਹੀਂ, ਸਰਕਾਰ ਨਹੀਂ ਜਿਹੜੀ ਹੈਗੀ ਉਹ ਗੱਲਬਾਤ 'ਤੇ ਆਉਂਦੀ।
ਹੂੰ
ਅਤੇ ਅੱਜ ਅਮਿਤ ਸ਼ਾਹ ਦਾ ਬਿਆਨ ਸੀ ਵੀ ਅਸੀਂ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ ਨੇ, ਸਾਰੇ ਕਿਸਾਨ ਖੁਸ਼ ਨੇ।
ਹੂੰ
ਕੁਛ ਥੋੜ੍ਹੇ ਕਿਸਾਨ ਨੇ ਜਿਹੜੇ ਦੁਬਾਰਾ ਇਹਨਾਂ ਨੂੰ ਉਹ ਕਰਦੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਦੋਂ ਕਰੋਗੇ?
ਹੂੰ
ਜਦੋਂ ਡੱਲੇਵਾਲ ਇੱਥੇ ਸਰੀਰ ਛੱਡ ਗਏ ਉਦੋਂ ਕਰੋਗੇ?
ਹੂੰ ਬਿਲਕੁਲ।
ਉਸ ਤੋਂ ਪਹਿਲਾਂ ਸਥਿਤੀ ਨੂੰ ਸਾਂਭਣਾ ਚਾਹੀਦਾ। ਦੇਖੋ, ਕਾਨੂੰਨ ਦੀ ਵਿਵਸਥਾ ਹੈ, ਸਾਰੇ ਇੱਥੇ ਭਾਰਤ ਦੇ ਸਾਰੇ ਲੋਕ ਰਹਿੰਦੇ ਨੇ ਅਤੇ ਸਰਕਾਰਾਂ ਲੋਕਾਂ ਨੇ ਬਣਾਈਆਂ ਹੋਈਆਂ ਨੇ, ਪਰ ਇਹ ਸਰਕਾਰ ਜਿਹੜੀ ਈ ਵੀ ਐਮ ਦੀ ਪੈਦਾਇਸ਼ ਆ, ਤਾਂ ਹੀ ਇਹ ਗੱਲਾਂ ਨਹੀਂ ਮੰਨਦੀਆਂ।
ਹੂੰ ਹੂੰ
ਜੇ ਸਰਕਾਰ ਲੋਕਾਂ ਦੀ ਚੁਣੀ ਹੋਵੇ, ਉਹ ਲੋਕਾਂ ਦੇ ਗੱਲ ਮੰਨੇ, ਲੋਕਾਂ ਦੇ ਜਿਹੜੇ ਧਰਨੇ ਲੱਗੇ ਹੋਏ ਜਾਂ ਲੋਕ ਹੱਕ ਮੰਗਦੇ ਨੇ ਉਹਨਾਂ ਨੂੰ ਮੰਨੇ।
ਹੂੰ
ਪਰ ਇਹਨਾਂ ਨੂੰ ਪਤਾ ਵੀ ਅਸੀਂ ਤਾਂ ਈ ਵੀ ਐਮ ਦੇ ਨਾਲ ਜਿੱਤ ਜਾਣਾ। ਜਿਵੇਂ ਹਰਿਆਣਾ ਦੇ ਵਿੱਚ ਤੁਸੀਂ ਸਾਰਾ ਕੁਝ ਦੇਖਿਆ ਹੀ ਆ, ਉੱਥੇ ਲੋਕਾਂ ਨੇ ਇੱਕ ਪਾਸੇ ਵੋਟਾਂ ਪਾਈਆਂ, ਭਾਜਪਾ ਨੂੰ ਵੋਟ ਹੀ ਨਹੀਂ ਪਈ ਉੱਥੇ, ਅਤੇ ਉੱਥੇ ਵੀ ਫਿਰ ਧੱਕਾ ਹੀ ਕੀਤਾ, ਈ ਵੀ ਐਮ ਦੇ ਨਾਲ ਜਿੱਤ ਗਏ ਆ।
ਹੂੰ ਬਿਲਕੁਲ। ਹੂੰ
ਇਸ ਕਰਕੇ ਇਹ ਜਿਹੜੀਆਂ ਸਰਕਾਰ ਨੇ, ਇਹਨਾਂ ਨੂੰ ਤੁਰੰਤ ਮੰਨਾਂ ਮੰਗਾਂ ਮੰਨਣੀ ਚਾਹੀਦੀਆਂ ਨੇ। ਅਤੇ ਜਿਹੜੇ ਸਾਡੇ ਕਿਸਾਨ ਆਗੂ ਨੇ ਸੰਯੁਕਤ ਮੋਰਚੇ ਵਾਲੇ, ਦੇਖੋ ਮਤਭੇਦ ਬਹੁਤ ਹੋ ਸਕਦੇ ਸਾਡੀਆਂ ਗੱਲਾਂ ਨੇ।
ਹੂੰ ਨਾ ਉਹੀ ਉਹੀ ਗੱਲ ਤੇ ਆ ਗਈ ਵੀ ਕੋਈ ਇੱਧਰ ਨੂੰ ਚੱਲ ਰਿਹਾ, ਕੋਈ ਉੱਧਰ ਨੂੰ ਚੱਲ ਰਿਹਾ ਆ, ਇੱਕਸਾਰ ਨਹੀਂ ਹੋ ਰਹੇ। ਕਿਉਂਕਿ ਜਿਵੇਂ ਦਿੱਲੀ ਦੇ ਵਿੱਚ ਸੀ ਇੱਕਸਾਰ ਸੀਗੇ, ਉਦੋਂ ਸਾਰੇ ਇਕਜੁੱਟ ਸੀਗੇ, ਪਰ ਹੁਣ ਖੇਰੂ ਖੇਰੂ ਨੇ, ਕੋਈ ਕਿਸੇ ਰਾਹ ਵੱਲ ਆ, ਕੋਈ ਕਿਸੇ ਰਾਹ ਵੱਲ ਆ।
ਦੇਖੋ, ਜੋ ਹੁਣ ਅੱਜ ਦੀ ਸਥਿਤੀ ਆ, ਉਹ ਕਿਸਾਨ ਮੋਰਚਾ ਸਾਨੂੰ ਜਿੱਤਣ ਦੀ ਆ, ਉਹ ਸਾਡੇ ਅਣਖ ਦਾ ਸਵਾਲ ਬਣ ਗਿਆ, ਸਾਡੀ ਇੱਜ਼ਤ ਦਾ ਸਵਾਲ ਬਣ ਗਿਆ।
ਹੂੰ
ਅਤੇ ਜਿਹੜੇ ਹੁਣ ਕਿਸਾਨ ਮੋਰਚੇ ਆਗੂ ਨੇ ਬਾਹਰੇ ਤੁਰੇ ਫਿਰਦੇ ਨੇ, ਉਹਨਾਂ ਨੂੰ ਡੱਲੇਵਾਲ ਨਾਲ ਖੜ੍ਹਨਾ ਚਾਹੀਦਾ, ਮੋਢੇ ਨਾਲ ਮੋਢਾ ਜੋੜ ਕੇ, ਸਾਰੇ ਮਤਭੇਦ ਭੁਲਾ ਕੇ।
ਜੀ। ਹੂੰ ਹੂੰ
ਅੱਛਾ, ਅਤੇ ਜਿਹੜੇ ਲੋਕ ਨੇ ਹੁਣ ਉਹ ਸਾਰੇ ਆ ਗਏ ਲੋਕ ਉੱਥੇ, ਹਰ ਰੋਜ਼ ਉਹ ਹੜ੍ਹ ਆਉਂਦਾ ਉੱਥੇ, ਨੌਜਵਾਨ, ਧਾਰਮਿਕ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ, ਜਿੰਨੇ ਵੀ ਲੋਕ ਨੇ ਉਹ ਸਾਰੇ ਆਪੋ ਦਾ ਹੀ ਆ ਰਹੇ ਨੇ, ਆਪ ਮੁਹਾਰੇ ਉੱਥੇ ਆ ਰਹੇ ਨੇ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਅਸੀਂ ਵੀ ਕੱਲ੍ਹ ਨੂੰ ਇੱਕ ਇੱਥੇ ਨਿਹੰਗ ਸਿੰਘਾਂ ਦਾ ਕਾਫਲਾ ਲੈ ਕੇ ਜਾਵਾਂਗੇ, ਬਾਬਾ ਆਪਣੇ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਅਸੀਂ ਜਾਵਾਂਗੇ, ਡਾਕਟਰ ਰੀਤੂ ਜਿਨ੍ਹਾਂ ਨੇ ਚੋਣ ਲੜੀ ਸੀ ਇੱਥੇ ਚੰਡੀਗੜ੍ਹ ਤੋਂ, ਅਤੇ ਸੁਪਰੀਮ ਕੋਰਟ ਦੇ ਜਿਹੜੇ ਪ੍ਰਸਿੱਧ ਵਕੀਲ ਨੇ, ਨਾਮੀ ਵਕੀਲ ਨੇ, ਮਹਿਮੂਦ ਪ੍ਰਾਚਾ ਜੀ, ਉਹ ਵੀ ਆਉਣਗੇ, ਉਹ ਵੀ ਨਾਲ ਜਾਣਗੇ।
ਜੀ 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 ਜੀ। ਹੂੰ ਜੀ ਜੀ ਜੀ। ਹੂੰ ਠੀਕ ਹੈ ਜੀ। ਹੂੰ
ਅਤੇ ਦੇਖੋ, ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਅੱਜ ਡੱਲੇਵਾਲ ਸਾਹਿਬ ਸਟੈਂਡ 'ਤੇ ਖੜ੍ਹ ਗਏ ਆ, ਅਸੀਂ ਫਿਰ ਉਦੋਂ ਜਾਵਾਂਗੇ ਜਦੋਂ ਉਸ ਇੱਥੇ ਨਾ ਰਹੇ, ਉਦੋਂ ਫਿਰ ਅਸੀਂ ਤੁਰੇ ਫਿਰਾਂਗੇ ਉੱਥੇ, ਭੱਜੇ ਫਿਰਾਂਗੇ।
ਜੀ।
ਜਿਹੜੇ ਕਿਸਾਨ ਆਗੂ ਨੇ ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਜਿਵੇਂ ਰਕੇਸ਼ ਟਿਕੈਤ ਸਾਹਿਬ ਨੇ ਵੀ ਜਿਹੜਾ ਹੈਗਾ ਉਹ ਉਹਨਾਂ ਦੀ ਜਿਹੜੀ ਹੈਗੀ ਨਾਲ ਹਮਾਇਤ ਕੀਤੀ ਆ, ਚੜੂਨੀ ਸਾਹਿਬ ਵੀ ਕਹਿੰਦੇ ਅਸੀਂ ਜਾਵਾਂਗੇ।
ਹੂੰ ਬਿਲਕੁਲ ਬਿਲਕੁਲ।
ਇਸ ਤਰ੍ਹਾਂ ਸਾਰੇ ਜਿਹੜੇ ਪੰਜਾਬ ਦੇ ਹੋਰ ਆਗੂ ਨੇ ਉਹਨਾਂ ਨੂੰ ਵੀ ਉਸ ਡੱਲੇਵਾਲ ਸਾਹਿਬ ਦੇ ਨਾਲ ਖੜ੍ਹਨਾ ਚਾਹੀਦਾ। ਅੱਜ ਜਿਹੜਾ ਸਮਾਂ ਹੋਰ ਬਦਲ ਗਿਆ, ਸਥਿਤੀ ਹੋਰ ਹੋ ਗਈ।
ਹੂੰ
ਜੇ ਕਿਸਾਨ ਆਗੂ ਨਾ ਹੀ ਖੜ੍ਹਦੇ, ਕੱਲ੍ਹ ਨੂੰ ਕੋਈ ਭਾਣਾ ਵਰਤ ਜਾਂਦਾ ਅਤੇ ਫਿਰ ਇਹ ਕਿਹੜੇ ਮੂੰਹ ਨਾਲ ਉੱਥੇ ਜਾਣਗੇ?
ਹੂੰ
ਕਿਸਾਨ ਆਗੂ ਨੂੰ ਕਹਿਣਾ ਅਸੀਂ ਫਿਰ ਕਿਹੜੇ ਮੂੰਹ ਨਾਲ ਉੱਥੇ ਜਾਓਗੇ?
ਬਿਲਕੁਲ। ਹੂੰ
ਇਸ ਕਰਕੇ ਤੁਸੀਂ ਸਾਰਾ ਕੁਛ ਪਿੱਛੇ ਛੱਡ ਕੇ ਆਉਣ ਵਾਲੇ ਸਮੇਂ ਦੇ ਪੰਜਾਬ ਦੀ ਸੋਚੋ ਅਤੇ ਏਕਤਾ ਦੇ ਵਿੱਚ ਆ ਕੇ ਡੱਲੇਵਾਲ ਸਾਹਿਬ ਦਾ ਇਹ ਉਹਨਾਂ ਦੇ ਪਰਿਵਾਰਕ ਮਸਲਾ ਨਹੀਂ ਹੈਗਾ, ਜਾਂ ਪੰਧੇਰ ਸਾਹਿਬ ਦਾ ਇਹ ਆਪਦਾ ਪਰਿਵਾਰਕ ਮਸਲਾ ਨਹੀਂ, ਇਹ ਪੂਰੇ ਕਿਸਾਨੀ ਵਾਸਤੇ ਆ, ਕਿਸਾਨੀ ਵਾਸਤੇ ਲੜਦੇ ਨੇ ਤੇ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਸਾਥ ਦੇਣਾ ਚਾਹੀਦਾ ਤੇ ਤਾਂ ਕਿ ਚਲੋ ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ।
ਹੂੰ
ਜਦੋਂ ਕੋਈ ਸੱਚ ਤੇ ਲੜਦਾ ਫਿਰ ਕਲਾ ਵਰਤਦੀ ਆ। ਦੀਪ ਸਿੱਧੂ ਬਾਈ ਕਹਿੰਦਾ ਫਿਰ ਕਲਾ ਵਰਤਦੀ ਆ, ਕਲਾ ਵਰਤੂਗੀ। ਅਸੀਂ ਜਿਹੜੇ ਕਾਮਯਾਬ ਹੋਵਾਂਗੇ, ਇਹ ਵੀ ਮੋਰਚਾ ਜਿੱਤਾਂਗੇ, ਉਹ ਵੀ ਮੋਰਚੇ ਗੁਰੂ ਸਾਹਿਬ ਨੇ ਹੱਲ ਕਰਨੇ। ਸਾਨੂੰ ਸਤਿਗੁਰੂ ਤੇ ਪੂਰਾ ਭਰੋਸਾ, ਜ਼ਰੂਰ ਅਸੀਂ ਕੋਈ ਤਣ ਪੱਤਰ ਲੱਗਾ, ਗੁਰੂ ਸਾਹਿਬ ਕਿਰਪਾ ਕਰਨਗੇ ਸਾਡੇ।
ਠੀਕ ਹੈ।